دو ہزار چوبی نام کی شام کرن کا اپنے دوست نالا سر بندیا نے حملہ کر کے چورا مارتے کرن کر ਇਹ ਸ਼ੀਆਨਾ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਉਹਦਾ ਕਤਲ ਕੀਤਾ ਗਿਆ ਸੀ ਜਿਹੀ ਵੀਡੀਓ ਵੀ ਬਣੀ ਸੀ। ਉਹ ਕਾਫੀ ਦੇ ਨਾਲ ਲੋਕਾਂ ਸਹਿਮ ਵੀ ਹੋਇਆ ਵੀ ਇਹ ਐਸੋਸਿਏਸ਼ਨ ਤੋਂ ਇਹਦੇ ਵਿੱਚ ਮਾਮਲੇ ਦੀ ਗੰभीरता ਨੂੰ ਸਮਝਦੇ ਹੋਏ ਇੱਕ ਸਪੈਸ਼ਲ ਟੀਮ ਕ੍ਰੀਏਟ ਕੀਤੀ ਗਈ ਐਸਪੀ ਦੇ ਸਾਥੇ ਐਸਪੀ ਸਿਟੀ ਐਸੋਸਿਏਟੀ 1 ਐਸਪੀ 3 ਇਚਾਰਜ ਜੀ ਹੈ ਇਹ ਐਸਐਚਓ ਸਰਦਾਰ। ਸੋ ਇਹ ਸਾਰੀ ਟੀਮ ਨੇ ਬੜਾ ਚੰਗਾ ਕੰਮ ਕਰਦੇ ਹੋਏ ਅਗਲੇ ਦਿਨ ਵੀ ਦੋ ਬੰਦੇ ਇਹਦੇ ਚੋ ਅਰੈਸਟ ਕਰ ਲਏਗੇ ਸੀ ਜਿਹੜੇ ਕਿ ਅਮਨमीत ਤੇ ਯੁਗਰਾਜ ਨੇ ਹੋਰ ਤਾਂ ਪੰਜ ਦੇ ਦੋਸ਼ੀ ਸੀ ਜਿਹੜੇ ਆਏ ਸੋ ਜਿਹੜੇ ਬਾਕੀ ਤਿੰਨ ਦੋਸ਼ੀ ਸੀ ਉਹ ਵੀ ਅਗਲੇ ਦਿਨ ਅਰੈਸਟ ਆ ਗਏ ਦੋ ਇਹ ਜ ਮੋਟਰਸਾਈਕਲ ਵਰਤੇ ਗਏ ਸੀ ਪੂਰੀ ਵਾਰਦਾਤ ਦੇ ਵਿੱਚ ਉਹ ਦੋਵੇਂ ਮੋਟਰਸਾਈਕਲ ਵੀ ਬਰਾਬਰਤ ਕਰ ਲਏਗੇ ਤੇ ਜਿਹੜਾ ਛੋਟਾ ਇੱਕ ਜਿਹਦੇ ਨਾਲ ਉਹਨੂੰ ਮਾਰਿਆ ਗਿਆ ਸੀ ਉਹ ਵੀ ਬਰਾਬਰਤ ਕਰ ਲਿਆਗੇ ਜਿਹੜੇ ਇਹਨਾਂ ਦੇ ਕ੍ਰਿਮੀਨਲ ਰਿਪੋਰਟ ਹੈ ਪੰਜਾਬ ਦਾ ਸਿੰਸ 1 ਜੁਗਨਾ 100 ਹੋਵੇ ਬਾਰੇ ਨਾਮ ਵੀ ਨਾਟਸ ਜਸਟ ਉਰਟ ਪਰ ਹੋਵੇ ਤੇ ਵੀ ਇੱਕ ਪ੍ਰਚਾਰ ਜਿਹੜਾ ਮੋਹਮਲਾ ਆਇਆ ਤੇ 100 ਹੋ ਗਿਆ ਉਹ ਹੈ ਅਦਰਵਾਈਜ਼ ਜਿਹੜੇ ਬਾਕੀ ਚਾਰ ਬੰਦੇ ਜਿਹੜਾ ਰਾਜ ਤੇ ਪਹਿਲਾ ਰਿਪੋਰਟ ਨਹੀਂ ਹੈ ਪਹਿਲਾ ਪਰਚ ਅਮਨमीत ਜਿਹੜਾ 7 ਤਰੀਕ ਨੂੰ ਪੜਿਆ ਗਿਆ ਸੀ ਰਾਜ ਦੇ ਨਾਮ ਉਹਦੇ ਦੇ ਪਹਿਲਾਂ ਹੀ ਮੜਾ 307000 ਰੁਪਏ ਵਾਲਾ ਸੀ ਜਿਹੜਾ ਅਨਸ਼ੈਰ ਉਹਦੇ ਦੇ ਦੋ ਪਰਚੇ ਨੇ ਪਹਿਲਾ ਇੱਕ 307 ਦਾ ਦੋਨੋਂ ਤੇ 307 ਦੇ ਪਰਚੇ ਤੇ ਜਿਹੜਾ ਚੌਥਾ ਬੰਦਾ ਸੀਗਾ ਤਰਨ ਕਰਪਾਲ ਉਹਦੇ ਤੇ ਵੀ ਇੱਕ ਪਰਚਾ ਲੱਜਾਇਆ ਸੋ ਇਹਨਾਂ ਦਾ ਕ੍ਰਿਮੀਨਲ ਰਿਪੋਰਟ ਪਹਿਲਾਂ ਆਇਆ ਕਿ ਕਿਸੇ ਕੁੜੀ ਨੂੰ ਲੈ ਕੇ ਇਹਨਾਂ ਦਾ ਆਪਸ ਚ ਲੜਾ ਲਾ ਸੀਗਾ ਅਨਸ਼ੂ ਵਾਸ ਦਾ ਮੇਨ ਪਰਸਨ ਜਿਹਦੀ ਲੜਾਈ ਸੀ ਕਰਨ ਨਾਲ ਤੇ ਬਾਕੀ ਉਹਦੇ ਯਾਰ ਦੋਸਤ ਜਿਹੜੇ ਉਹਦੇ ਨਾਲ ਆਏ ਸੀ ਸੋ ਇਹਦੇ ਚ ਸਾਰੇ ਦੋਸ਼ੀ ਗ੍ਰਿਫਤਾਰ ਕਰਦੇ ਗਏ ਨੇ دو دوشیا سات ترین جدہ ارسٹ کری تھی پولیس ہوتے انہیں ایكسیڈنٹ ہوئے جیسے كافی مینجر سكا لگی ہیں سو ہوسپیٹل چڈمٹ كیا گیا یہاں ہوسپیٹل سے چہلے علاج نے سو علاج تو بعد ان پھر اس بعد جیونی كاروائی ہوگی كیوں گی ہوگی باقیوں ریمانڈ لی پیشہ جائے گا كوٹ ریمانڈ لے کے ਬੋਰਡ دیکھو ਦਿਖ ਰਿਹਾ ਹੈ ਕੰਪਨੀ ਇਸਟ ਫਾਈਨਲ ਪੁਆਇੰਟ ਸਟੇਟ ਲਾ ਲੈ ਰਹੇ ਹੋ ਤੁਹਾਡੇ ਦੋਨੋਂ ਦਿਖ ਰਿਹਾ نہ <سؤال> ہیچے نہیں ساراسٹیشن کا پارٹ ہے کہ کوئی کارن ٹھیک ہے بٹ تک ہی جی کوئی اڈیشنل <تصال> کارن ہوگا وہ سامنے آ کے ਸਰ ਵੀ ਕੋਈ ਹੋਰ ਵੀ ਕੋਈ ਕਾਰਨ ਸੀਗਾ ਕਿ ਜਿਹੜੇ ਕਰਕੇ ਬਦੇ ਆਪਸ ਵਿੱਚ ਲਿਸ਼ਕਣੀ ਹੋਈ ਸਰ ਵਿਸ਼ਾਲ ਦੀ ਪਰਿਵਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਵਿਸ਼ਾਲ ਲੈ ਕੇ ਗਿਆ ਜੀ ਵਿਸ਼ਾਲ ਦੀ ਵੀ ਕੋਈ ਆਈ ਨਹੀਂ ਇਹ ਵਿਸ਼ਾਲ ਦੇ ਇਹਦੇ ਹਜੇ ਤੱਕ ਕੋਈ ਸ਼ੂਗਰੀ ਨਹੀਂ ਹੈ ਵਿਸ਼ਾਲ ਭਾਈ ਚਲਾ ਰਿਹਾ ਸੀ ਜੀ ਸੋ ਉਸ ਵੇਲੇ ਪਿੱਛੇ ਬੈਠਾ ਸੀ ਕਰਨ ਜਿਹੜਾ ਮਿੱਤਰ ਹੈ ਪਰ ਹਜੇ ਤੱਕ ਇਨਵੈਸਟੀਗੇਸ਼ਨ 'ਚ ਵਿਸ਼ਾਲ ਦੀ ਕੋਈ ਸ਼ੂਗਰੀ ਨਹੀਂ ਹੈ ਪਰ ਉਹਦਾ ਰੋਲ ਇਚਾਲ ਚੀਤਾ ਜਾ ਰਿਹਾ ਹੈ ਜੇ ਕੋਈ ਸ਼ੂਗਰੀਆ ਕਹੋਗੇ ਤਾਂ ਉਸ ਦਾ ਬਣਦਾ ਲੜਕੀ ਦੇ ਇਲਾਵਾ ਇਹ ਆਪਸ ਵਿੱਚ ਐਸੀ ਨੌਂ ਸੀ ਗਈ ਕਿ ਮੁਝੇ ਦੇ ਦੋਨੋਂ ਪਾਰਟੀਆਂ ਕਰੋਦੇ ਮਦਰ ਦਾ ਕਹਿਣਾ ਹੈ ਕਿ ਉਹ ਸ਼ਾਰਦ ਉਹਦੇ ਤੋਂ ਬਾਰ-ਬਾਰ ਪੈਸੇ ਦੀ ਮੰਗ ਕਰ ਰਹੀ ਸੀ ਕਾਫੀ ਦੇਰ ਤੋਂ ਇਹ ਉਹਨਾਂ ਦੇ ਮਦਰ ਦੇ ਜਿਹੜੇ ਵੀ ਕੋਈ ਸ਼ੱਕੇ ਹੈ ਜਾਂ ਕੋਈ ਚੀਜ਼ ਹੈ ਜਿਹੜੇ ਉਹ ਚਾਹਦੇ ਨੇ ਕਿ ਇਨਵੈਸਟਿਗੇਟ ਹੋਵੇ ਤਫ਼तीश ਚ ਜਾਦੀ ਹੋ ਉਹਨੂੰ ਦੁਬਾਰਾ ਤਫ਼ਤੀਸ਼ ਕੀਤੀ ਜਾਊਗੀ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸੀਨੀਅਰ ਆਫੀਸਰ ਦੇ ਅੱਗੇ ਵੀ ਮੈਂ ਜਿਹੜੀ ਡਿਸਟ੍ਰੀਗੇਟ ਕਰੀ ਸੋ ਜਿਹੜਾ ਵੀ ਕੋਈ ਅਨੋਜ ਐਂਗਲ ਹੋਊਗਾ ਉਹਨਾਂ ਨਾਲ ਅੱਗੇ ਤਫ਼ਤੀਸ਼ ਚ ਜਾਣਾ ਪੈਂਦਾ ਉਹ ਤਫ਼ਤੀਸ਼ ਦੇ ਆਧਾਰ 'ਤੇ نہیں کوئی چیز نہیں آئی میں کہ جی کوئی کرائم ہوں کوئی پیڈنگ کوئی چوری ہوتی ہے تو ان کے خلاف سختی جائے گا ਇਹ ਪਲਾਨ ਮਾਡਲ ਸੀਗਾ ਜਾਂ ਇਹ ਸਰਵਲਿ ਜਲਾਨ ਮਾਡਲ ਪਲਾਨ ਮਾਡਲ ਠੀਕ